ਇੱਥੇ ਸਟਿੱਕਰ ਲਾ ਕੇ ਵੇਚੂੰਗਾ, ਲੈ ਲਓ ਭਾਈ ਜਿਹਨੇ ਲੈਣਾ ਹੈ। ਇਸ ਤੇ ਸਟਿੱਕਰ ਲੱਗ ਜੂਗਾ, ਇੰਪੋਰਟਡ ਬਣ ਜੂਗਾ ਭਾਈ, ਲੈ ਲਓ। ਲੈ ਲਓ, 400 ਰੁਪਏ ਕਿਲੋ, 300 ਰੁਪਏ ਲੈ ਲਓ ਭਾਈ ਮਟਰ। ਗੋਭੀ ਲੈ ਲਓ, 150 ਰੁਪਏ ਕਿਲੋ। ਆ ਜਾਓ, ਸ਼ਿਮਲਾ ਮਿਰਚ 120 ਰੁਪਏ ਕਿਲੋ। ਆ ਜਾਓ ਭਾਈ, ਆ ਜਾਓ, ਕਿਲੋ ਕਿਲੋਆਂ ਦੇ। ਸਾਨੂੰ ਉੱਥੇ ਲੁੱਟਦੇ, ਅਸੀਂ ਵੀ ਤਾਂ ਲੁੱਟਾਂਗੇ, ਸਾਨੂੰ ਲੁੱਟੀ ਜਾਂਦੇ ਆ। ਬੋਲਿਆ ਕਰੋ ਨਾ, ਗਲੀਆਂ 'ਚ ਤੁਹਾਨੂੰ ਰੇਹੜੀਆਂ ਲਾ ਕੇ ਲੁੱਟਦੇ ਆ। ਬੋਲਦਾ ਨਹੀਂ ਨਾ।
ਗੋਭੀ 80 ਰੁਪਏ ਜੀ।
ਆ ਜਾਓ ਭਾਈ, ਆ ਜਾਓ, ਜਿਨ੍ਹਾਂ ਨੇ ਆਪਦੇ ਆਪ ਨੂੰ ਲੁਟਾਣਾ, ਮੇਰੇ ਕੋਲੇ ਆ ਜਾਓ ਭਾਈ। ਸੜੀਆਂ ਸਬਜ਼ੀਆਂ ਲੈ ਲਓ ਭਾਈ, ਕੇਲਿਆਂ ਤੇ, ਕੇਲਿਆਂ ਤੇ। ਲੈ ਲਓ ਭਾਈ, ਲੈ ਲਓ, ਸੜੇ ਹੋਏ ਮਟਰ 300 ਰੁਪਏ ਕਿਲੋ। ਲੈ ਲਓ। ਆ ਜਾਓ ਭਾਈ, ਜਿਹਨੇ ਲੁਟਾਣਾ ਲੁਟਾ ਲਓ ਆਪਦੇ ਆਪ ਨੂੰ।
ਮੈਂ ਮੁੰਡਿਆਂ ਨੂੰ ਮੈਂ ਲਾ ਦੀ ਇੱਕ ਮਿੰਟ ਮਾੜਾ ਮੈਂ।
ਮੈਂ ਤਾਂ ਲੁੱਟੂਗਾ। ਇਹ ਮੈਂ ਤਾਂ ਲੁੱਟੀ ਜਾਂਦਾ, ਮੈਂ ਤਾਂ ਲੁੱਟਣ ਆਇਆ, ਮੈਂ ਤਾਂ ਲੁੱਟ ਕੇ ਖਾਊਂਗਾ। ਉਹ ਪਿੱਛੇ ਹੋ ਜਾਓ ਭਾਈ, 150-150 ਰੁਪਏ ਕਿਲੋ ਗੋਭੀ, ਐ ਚਮਕਾ ਕੇ, ਸਾਈਨ ਕਰਾ ਕੇ ਇੱਕ ਟਾਈਮ ਨਿਰਧਾਰਤ ਕਰੂੰਗਾ, ਸਬਜ਼ੀ ਮੰਡੀ ਨੂੰ ਘੇਰੂੰਗਾ, ਚਾਰੇ ਪੰਜੇ ਗੇਟ ਉੱਤੇ ਬੰਦ ਕਰੂੰਗਾ, ਫੇਰ ਦੇਖਦੇ ਹਾਂ ਕੀ। ਚਲੋ ਨਰਾਤੇ ਆ ਗਏ, 200 ਰੁਪਏ ਕਿਲੋ, ਹੁਣ ਹੈਗਾ 80 ਰੁਪਏ ਕਿਲੋ। ਆ ਜਾਓ ਭਾਈ, ਆ ਜਾਓ।
ਗੋਭੀ ਕੀ ਭਾਅ ਜੀ? ਤੁਸੀਂ ਯਾਰ ਇਹ ਤਾਂ ਲੁੱਟ ਮਚਾ ਰੱਖੀ ਹੈ ਬਾਈ ਜੀ।
ਤੁਸੀਂ ਤਾਂ ਘਰੇ ਭਾਬੀ ਲੜਦੀ ਹੈ, ਤੁਸੀਂ ਲੈਂਦੇ ਹੋ ਸਬਜ਼ੀ।
ਇਹਨਾਂ ਕੋਲੇ ਵੀ ਹੈਗੀ ਆ।
ਕੁਝ ਕਿਲੋਆਂ ਦੇ ਹਿਸਾਬ ਨਾਲ। ਆ ਤੋਲ ਕੇ। ਆਹੀ ਤਾਂ ਕਹਿ ਰਹੇ ਆ।